ਪਿਆਰਿਓ, ਇੱਥੇ ਸਤਿਗੁਰੂ ਨੇ ਫਿਰ ਇਹ ਚੋਜ ਰਚਿਆ। ਇੱਕ ਦਿਨ ਨਗੀਨਾ ਘਾਟ ਬੈਠੇ ਨੇ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੇ ਖਾਲਸੇ ਨਾਲ ਬਚਨ ਕਰਦੇ ਨੇ। ਹੁਣ ਸੁਣਿਆ ਜੇ, ਜਿਹੜਾ ਹਜ਼ੂਰ ਸਾਹਿਬ ਸੱਚਖੰਡ ਸਾਹਿਬ ਦਾ ਸਥਾਨ ਹੈ, ਜਿੱਥੇ ਆਪ ਸਾਰੀ ਸੰਗਤ ਜਾ ਕੇ ਨਿਸ਼ਚੇ ਦੇ ਨਾਲ ਮੱਥਾ ਟੇਕਦੀ ਹੈ, ਉਹ ਉਸ ਵੇਲੇ ਅਸਥਾਨ ਗੁਪਤ ਸੀ, ਪ੍ਰਗਟ ਨਹੀਂ ਸੀ ਹੋਇਆ। ਸਤਿਗੁਰ ਨੇ ਆਪਣੀ ਮੌਜ ਵਿੱਚ ਇੱਥੇ ਬਚਨ ਕੀਤਾ, ਕਹਿਣ ਲੱਗੇ, khalsa ਜੀ, ਆਪ ਜੀ ਨੂੰ ਪਤਾ ਹੈ ਇਸ ਧਰਤੀ ਤੇ ਸਾਡਾ ਆਉਣ ਦਾ ਮੁੱਖ ਮਕਸਦ ਕੇਵਲ ਬੰਦਾ ਸਿੰਘ ਬਹਾਦਰ ਨਹੀਂ ਸੀ। ਕਹਿਣ ਲੱਗੇ, ਇੱਥੇ ਆਉਣ ਦਾ ਮੁੱਖ ਮਕਸਦ ਤਾਂ ਸੀ ਸਾਡਾ ਇੱਥੇ ਸਤਯੁਗੀ ਅਸਥਾਨ ਹੈ। ਚਲੋ, ਆਪ ਸੰਗਤ ਦੇ ਆਸ਼ੀਰਵਾਦ ਦੇ ਨਾਲ ਦਾਸ ਹਜ਼ੂਰ ਸਾਹਿਬ ਵੀ ਇਸੇ ਸਾਲ ਹੀ ਹਾਜ਼ਰੀ ਸੀ ਤਖਤ ਤੇ। ਉੱਥੇ ਜਦੋਂ ਵੀ ਮਰਿਆਦਾ ਹੈ ਜੀ, ਉੱਥੇ ਜਦੋਂ ਕਥਾ ਆਰੰਭ ਹੁੰਦੀ ਹੈ, 5-7 ਮਿੰਟ ਉੱਥੇ ਮੂਲ ਮੰਤਰ ਜਾਂ ਉੱਥੇ ਗੁਰ ਮੰਤਰ ਜਾਂ ਪਿਆਰਿਓ ਉੱਥੇ ਗੁਰੂ ਦੀ ਉਪਮਾ ਦੇ ਅੰਦਰ ਹਜ਼ੂਰ ਸਾਹਿਬ ਜਦੋਂ ਕਥਾ ਆਰੰਭ ਕਰਨ ਤੋਂ ਪਹਿਲਾਂ ਮੰਗਲ ਪੜ੍ਹਨੇ ਪੈਂਦੇ ਨੇ। ਕਦੀ ਆਪ ਹੁਣ ਧਿਆਨ ਨਾਲ ਜੇਕਰ ਲਾਈਵ ਸੁਣਦੇ ਹੋ, ਧਿਆਨ ਦਿਆ ਜੇ ਕਦੀ। ਉਹਦਾ ਕਾਰਨ ਇਹ ਵੀ ਕਿਹਾ ਜਾਂਦਾ ਕਿ ਜਦੋਂ ਸਿੰਘ ਸਾਹਿਬ ਉੱਥੋਂ ਸ਼੍ਰੀ ਮੁਖਵਾਕ ਲੈਂਦੇ ਨੇ, ਉਸ ਤੋਂ ਬਾਅਦ ਮਰਿਆਦਾ ਗੁਰੂ ਕਾਲ ਵੇਲੇ ਚੱਲੀ ਆ ਰਹੀ, ਉੱਥੇ ਫਿਰ ਜਪਜੀ ਸਾਹਿਬ ਦਾ ਪਾਠ ਉਹ ਸਿੰਘ ਸਾਹਿਬ ਆਪ ਕਰਦੇ ਨੇ ਕੇਵਲ 5-7 ਮਿੰਟ ਦੇ ਸਮੇਂ ਵਿੱਚ। ਮੈਂ ਰਾਤ ਵੀ ਕਿਹਾ ਸੀ, ਜਿਹੜਾ ਸੁਰਤ ਕਰਕੇ ਬਾਣੀ ਪੜ੍ਹਨੀ ਏ ਉਹਦੇ ਲਈ ਸਮਾਂ ਬਹੁਤ ਸੀਮਤ ਹੋ ਜਾਂਦਾ ਹੈ। ਪਿਆਰਿਓ, ਬਾਣੀ ਪੜ੍ਹਨ, ਜਪਜੀ ਸਾਹਿਬ ਪੜ੍ਹਨ ਤੋਂ ਬਾਅਦ ਫਿਰ ਉੱਥੇ ਕਥਾ ਦੀ ਆਰੰਭਤਾ ਹੁੰਦੀ ਹੈ। ਜਿਹੜੀ ਅਰਜ਼ ਕਰਨ ਲੱਗਾ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਸ ਅਸਥਾਨ ਦੇ ਪਰਥਾਏ ਬਚਨ ਕਹੇ, ਕਹਿਣ ਲੱਗੇ, khalsa ਜੀ, ਸਾਡਾ ਸਤਯੁਗੀ ਅਸਥਾਨ ਹੈ, ਲੰਮੇਰਾ ਸਮਾਂ ਕਈ ਸਾਲ ਰਹਿ ਕੇ ਅਸੀਂ ਦੁਸ਼ਟ ਦਮਨ ਦੇ ਰੂਪ ਵਿੱਚ ਇੱਥੇ ਇਬਾਦਤ ਕਰਦੇ ਰਹੇ ਹਾਂ। ਉੱਥੇ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਵਰਗਿਆਂ ਨੇ ਕਿਹਾ, ਸਤਿਗੁਰੂ ਕਿੱਥੇ ਹੈ? ਫਿਰ ਸਤਿਗੁਰੂ ਆਪਣੀ ਮੌਜ ਵਿੱਚ ਆਏ ਕਿ ਖਪਰਾ ਤੀਰ ਲਿਆ। ਇਹ ਜਦੋਂ ਆਪ ਲੰਗਰ ਸਾਹਿਬ ਦੇ ਨਾਲ ਸਥਾਨ ਹੈ ਨਗੀਨਾ ਘਾਟ, ਇੱਥੋਂ ਦੀ ਘਟਨਾ ਹੈ। ਇੱਕ ਖਪਰਾ ਤੀਰ ਲਿਆ ਤੇ ਤੰਦੀ ਤੇ ਚਾੜਿਆ। ਸਤਿਗੁਰ ਨੇ ਕਿਹਾ, ਜਿੱਥੇ ਜਾ ਕੇ ਇਹ ਤੀਰ ਰੁਕੇਗਾ ਸਮਝ ਲਿਆ ਜੇ ਉਹ ਸਾਡਾ ਸਤਯੁਗੀ ਅਸਥਾਨ ਹੈ। ਹੁਣ ਜਦੋਂ ਤੀਰ ਸਤਿਗੁਰ ਨੇ ਚਲਾਇਆ ਤੇ ਜਾ ਕੇ ਖਾਲਸੇ ਨੇ ਵੇਖਿਆ, ਉੱਥੇ ਕੁਝ ਵਿਦਵਾਨ ਲਿਖਦੇ ਨੇ ਇੱਕ ਮਸਜਿਦ ਬਣੀ ਹੋਈ ਸੀ, ਕੁਝ ਵਿਦਵਾਨਾਂ ਦਾ ਜ਼ਿਕਰ ਹੈ ਉੱਥੇ ਰਿਹਾਇਸ਼ੀ ਸਥਾਨ ਸੀ, ਨਾਲ ਘਰ ਸਨ। ਤੇ ਜਦੋਂ ਸਤਿਗੁਰ ਨੇ ਤੀਰ ਚਲਾਇਆ, ਇੱਕ ਕੰਧ ਸੀ, ਉਹ ਕੰਧ ਉਸ ਤੀਰ ਦੇ ਨਾਲ ਡਿੱਗ ਚੁੱਕੀ ਸੀ।
Singh ਆਏ, ਉੱਥੇ ਆ ਕੇ ਜਦੋਂ ਪੁੱਛਿਆ ਸਾਡੇ ਸਤਿਗੁਰਾਂ ਦਾ ਸਥਾਨ ਹੈ, ਉੱਥੋਂ ਦਾ ਰਹਿਣ ਵਾਲਾ ਮੁਗਲ ਕਹਿਣ ਲੱਗਾ ਮੇਰਾ ਰਿਹਾਇਸ਼ੀ ਘਰ ਹੈ, ਮੈਂ ਸੁਣਿਆ ਗੁਰੂ ਗੋਬਿੰਦ ਸਿੰਘ ਤਾਂ ਰਾਜ ਦਿਵਾਉਂਦਾ ਹੈ, ਦੁਨੀਆ ਦਾ ਭਲਾ ਕਰਦਾ ਹੈ, ਨਾਂਦੇੜ ਦੀ ਧਰਤੀ ਤੇ ਆ ਕੇ ਗੁਰੂ ਗੋਬਿੰਦ ਸਿੰਘ ਹੁਣ ਘਰਾਂ ਨੂੰ ਮੱਲਣ ਲੱਗ ਪਿਆ। ਉਹਨੇ ਬਚਨ ਕਿਹਾ, ਖਾਲਸੇ ਨੇ ਬੋਲ ਕੇ, ਨਹੀਂ ਭਾਈ ਤੈਨੂੰ ਇਸ ਖੇਡ ਦਾ ਪਤਾ ਨਹੀਂ, ਆ ਤੈਨੂੰ ਗੁਰੂ ਗੋਬਿੰਦ ਸਿੰਘ ਦੇ ਕੋਲ ਲੈ ਕੇ ਚੱਲੀਏ, ਸਤਿਗੁਰ ਆਪ ਇਹ ਸਾਰੀ ਖੇਡ ਉਜਾਗਰ ਕਰਨਗੇ ਕਿ ਅਸਲ ਵਿੱਚ ਸਤਯੁਗੀ ਅਸਥਾਨ ਕਿਵੇਂ ਹੈ। ਇੰਨੇ ਸਮੇਂ ਨੂੰ ਇਹ ਮੁਗਲ ਦਾ ਇੰਨਾ ਭਰੋਸਾ ਨਾ ਬਣਿਆ, ਇਹਨੇ ਬਹਾਦਰ ਸ਼ਾਹ ਦੇ ਕੋਲ ਕੁਝ ਚੌਧਰੀ ਲਏ, ਕੁਝ ਬੰਦੇ ਲਏ, ਜਾ ਕੇ ਪੇਸ਼ ਹੋ ਗਿਆ। ਬਹਾਦਰ ਸ਼ਾਹ ਵੀ ਇੱਥੇ ਸੀ। ਕਹਿਣ ਲੱਗਾ ਗੁਰੂ ਗੋਬਿੰਦ ਸਿੰਘ ਸਾਡੇ ਘਰਾਂ ਤੇ ਕਬਜ਼ਾ ਕਰਨ ਲੱਗ ਪਿਆ ਹੈ, ਤੀਰ ਮਾਰਦਾ ਪਿਆ ਹੈ, ਕੰਧਾਂ ਡੇਗਦਾ ਪਿਆ ਹੈ। ਇਹਨੇ ਚੁਗਲੀ ਕੀਤੀ ਜਾ ਕੇ, ਪਰ ਬਹਾਦਰ ਸ਼ਾਹ ਨੇ ਕਿਹਾ, ਕਹਿਣ ਲੱਗੇ ਗੁਰੂ ਗੋਬਿੰਦ ਸਿੰਘ ਕਬਜ਼ਾ ਕਰਨ ਵਾਲੇ ਨਹੀਂ, ਉਹ ਤਾਂ ਮੈਨੂੰ ਰਾਜ ਭਾਗ ਦਿਵਾਉਣ ਵਾਲੇ ਨੇ। ਕਹਿਣ ਲੱਗੇ ਅਸਲ ਵਿੱਚ ਖੇਡ ਕੁਝ ਹੋਰ ਹੋਏਗੀ। ਇਹਨੇ ਆਪਣੇ ਅਹਿਲਕਾਰ ਭੇਜੇ, ਕਹਿਣ ਲੱਗੇ ਜਾਓ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੱਕ ਪਹੁੰਚ ਕਰੋ, ਜੋ ਵੀ ਖੇਡ ਹੈ ਉਹਨੂੰ ਇਮਾਨਦਾਰੀ ਨਾਲ ਉਜਾਗਰ ਕਰੋ, ਅਸਲ ਵਿੱਚ ਖੇਡ ਹੈ ਕੀ। ਇਧਰੋਂ ਅਹਿਲਕਾਰ ਆਏ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਅਹਿਲਕਾਰ ਬਿਠਾ ਲਏ ਤੇ ਨਾਲ ਉਹ ਮੁਗਲ ਦੇ ਨਾਲ ਕੁਝ ਬੰਦੇ ਵੀ ਆ ਪੇਸ਼ ਹੋ ਗਏ। ਸਤਿਗੁਰ ਨੇ ਕਿਹਾ ਆਓ ਭਾਈ ਤੁਹਾਨੂੰ ਉਸੇ ਸਥਾਨ ਤੇ ਲੈ ਕੇ ਚੱਲੀਏ ਜਿਹੜਾ ਸਾਡਾ ਸਤਯੁਗੀ ਸਥਾਨ ਹੈ। ਪਿਆਰਿਓ ਇੱਥੇ ਸਤਿਗੁਰ ਆਏ, ਨਾਲ ਸਿੰਘ ਆਏ, ਨਾਲ ਉਹ ਮੁਗਲ ਲੋਕ ਜਿਹੜੇ ਘਰ ਦਾ ਦਾਅਵਾ ਜਿਨ੍ਹਾਂ ਦੇ ਘਰ ਬਣੇ ਹੋਏ ਸਨ ਤੇ ਨਾਲ ਅਹਿਲਕਾਰ ਸਨ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਇਸ ਅਸਥਾਨ ਦੀ ਖੁਦਾਈ ਕਰੋ ਜਿੱਥੇ ਅੱਜ ਤਖਤ ਸਾਹਿਬ ਦਾ ਅਸਥਾਨ ਹੈ, ਜਿੱਥੇ ਅੰਦਰ ਸ਼ਸਤਰ ਪਏ ਹੋਏ ਨੇ। ਖੁਦਾਈ ਆਰੰਭ ਹੋ ਗਈ। ਜਦੋਂ ਖੁਦਾਈ ਕੀਤੀ ਗਈ ਤੇ ਪਿਆਰਿਓ ਉੱਥੇ ਸਭ ਤੋਂ ਪਹਿਲਾਂ ਇੱਕ ਧੂਣਾ ਮਿਲਿਆ। ਮੈਨੂੰ ਪਤਾ ਹੈ ਇਹਨੂੰ ਤੁਸੀਂ ਸਨਾਤਨ ਨਾਲ ਜਾਂ ਜੋਗ ਮਤ ਨਾਲ ਨਾ ਜੋੜਿਆ ਜੇ, ਇਤਿਹਾਸ ਹੈ ਜੋ ਅੱਜ ਉਸ ਤਖਤ ਤੇ ਲਿਖਿਆ ਹੋਇਆ ਹੈ। ਉੱਥੇ ਸਭ ਤੋਂ ਪਹਿਲਾਂ ਧੂਣਾ ਮਿਲਿਆ, ਫਿਰ ਕੁਝ ਰਾਖ ਮਿਲੀ। ਇੰਨੇ ਸਮੇਂ ਨੂੰ ਇੱਕ ਗੁਰੂ ਗੋਬਿੰਦ ਸਿੰਘ ਦਾ ਆਸਣ ਪ੍ਰਗਟ ਹੋਇਆ, ਜਿਸ ਆਸਣ ਤੇ ਬਹਿ ਕੇ ਗੁਰੂ ਗੋਬਿੰਦ ਸਿੰਘ ਦੁਸ਼ਟ ਦਮਨ ਰੂਪ ਦੇ ਅੰਦਰ ਬੰਦਗੀ ਕਰਿਆ ਕਰਦੇ ਸਨ। ਕਹਿਣ ਲੱਗੇ ਹੋਰ ਖੋਜੋ। ਜਦੋਂ ਹੋਰ ਪਟਾਈ ਕੀਤੀ ਗਈ, ਉਸ ਪਟਾਈ ਦੇ ਵਿੱਚੋਂ ਕਮੰਡਲ ਮਿਲਿਆ, ਇਸੇ ਤਰ੍ਹਾਂ ਇੱਕ ਤੂੰਬਾ ਮਿਲਿਆ ਜਿਹੜਾ ਵਜਾਇਆ ਕਰਦੇ ਸਨ, ਇੱਕ ਮਾਲਾ ਮਿਲੀ, ਐਸੀਆਂ ਕਈ ਨਿਸ਼ਾਨੀਆਂ ਮਿਲੀਆਂ। ਤੇ ਉਸੇ ਵੇਲੇ ਅਹਿਲਕਾਰ ਵੀ ਚਰਨਾਂ ਵਿੱਚ ਝੁੱਕ ਪਏ, ਕਹਿਣ ਲੱਗੇ ਵਾਕਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਇਹ ਤੁਹਾਡਾ ਅਸਥਾਨ ਹੈ, ਇੱਥੇ ਸੇਵਾ ਪਏ ਕਰਦੇ ਸਨ। ਪਰ ਸਤਿਗੁਰੂ ਨੇ ਕਿਹਾ ਨਹੀਂ, ਇਹ ਇੱਥੇ ਰਹੇ ਨੇ, ਇਹਨਾਂ ਨੇ ਘਰ ਬਣਾਏ ਨੇ, ਅਸੀਂ ਇਹਨਾਂ ਤੋਂ ਵੀ ਵਾਰੇ ਜਾਂਦੇ ਹਾਂ ਜਿਨ੍ਹਾਂ ਸਾਡੇ ਅਸਥਾਨ ਦੀ ਸੰਭਾਲ ਕੀਤੀ ਏ, ਇਹਨਾਂ ਨੂੰ ਪੁੱਛੋ ਇਸ ਅਸਥਾਨ ਦਾ ਕੀ ਮੁੱਲ ਮੰਗਦੇ ਨੇ।
ਉਹਨਾਂ ਮੁਗਲਾਂ ਨੇ, ਜੋ ਉੱਥੋਂ ਰਹਿਣ ਵਾਲੇ ਵਸਿੰਦੇ ਸਨ, ਜੋ ਵੀ ਉਸ ਵੇਲੇ ਦਾ ਰੇਟ ਸੀ, ਉਹਨਾਂ ਕਿਹਾ ਇੰਨੀ ਮੋਹਰਾਂ ਸਾਨੂੰ ਚਾਹੀਦੀਆਂ ਨੇ। ਤੇ ਆਪ ਜੀ ਜੇਕਰ ਹਜ਼ੂਰ ਸਾਹਿਬ ਜਾਂਦੇ ਹੋ ਤੇ ਉੱਥੇ ਪਿਆਰਿਓ ਮਾਲ ਟੇਕੜੀ gurdwara ਹੈ, ਜਿੱਥੇ ਗੁਰੂ ਗੋਬਿੰਦ ਸਿੰਘ ਨੇ ਕਿਹਾ ਸੀ ਖਾਲਸੇ ਦਾ ਖਜ਼ਾਨਾ ਹੈ, ਜਦੋਂ ਲੋੜ ਪਏਗੀ khalsa ਇੱਥੋਂ ਖਜ਼ਾਨਾ ਲੈ ਕੇ ਵਰਤੇਗਾ। ਤੇ ਸਤਿਗੁਰੂ ਨੇ ਉਸ ਖਜ਼ਾਨੇ ਵਿੱਚੋਂ ਮੋਹਰਾਂ ਕੱਢੀਆਂ, ਕਹਿਣ ਲੱਗੇ ਜੋ ਤੁਸੀਂ ਮੁੱਲ ਮੰਗਦੇ ਹੋ ਇਹ ਤਾਂ ਬਹੁਤ ਥੋੜਾ ਖੈ, ਸਾਡੇ ਅਸਥਾਨ ਦੀ ਸੰਭਾਲ ਕੀਤੀ ਏ। ਜਿਹੜਾ ਅੰਦਰ ਚੌਖੰਡੀ ਏ ਨਾ, ਜਿੱਥੇ ਸੱਚਖੰਡ ਦਾ ਅਸਥਾਨ ਏ, ਤੇ ਬਾਹਰ ਜਿੱਥੇ katha ਕੀਰਤਨ ਹੁੰਦਾ, ਗੁਰੂ ਸਾਹਿਬ ਦੇ ਸਰੂਪ ਪਏ ਹੋਏ ਨੇ, ਇੰਨੇ ਕੁ ਅਸਥਾਨ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਮੋਹਰਾਂ ਵਿਛਾ ਕੇ ਉਹ ਸਥਾਨ ਲਿਆ ਸੀ। ਆਖੋ ਸਤਨਾਮ।